ਹਾਂਜੀ ਕੀ ਹਾਲ ਹੈ ਜੀ ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ ਜੀ ਅੱਜ ਨਾ ਮੈਂ ਇੱਕ ਜਿਹਨੂੰ ਕਹਿੰਦੇ ਹੁੰਦੇ ਡਰਾਮਾ ਡਰਾਮਾ ਲੈ ਕੇ ਆਇਆ ਤੁਹਾਡੇ ਵਾਸਤੇ ਅੱਛਾ ਜੀ ਗੱਲ ਪਤਾ ਕੀ ਆ ਜਿਹੜੇ ਬੰਦੇ ਕਹਿੰਦੇ ਵੀ ਸਾਨੂੰ ਕੰਮ ਨਹੀਂ ਮਿਲਦਾ ਤੇ ਕੁਝ ਬੰਦੇ ਕਹਿੰਦੇ ਵੀ ਸਾਡੇ ਕੋਲ ਇੰਨਾ ਕੰਮ ਆ ਸਾਨੂੰ ਟਾਈਮ ਹੀ ਨਹੀਂਗਾ ਕਿਸੇ ਨਾਲ ਗੱਲ ਕਰਨ ਦਾ ਹੀ ਟਾਈਮ ਹੈ ਨਹੀਂਗਾ ਮੈਂ ਅਕਸਰ ਇੱਕ ਗੱਲ ਕਹਿੰਦਾ ਹੁੰਨਾ ਵੀ ਜਿੰਨਾ ਚਿਰ ਅਸੀਂ ਵਧੀਆ ਨੌਕਰ ਨਹੀਂ ਨਾ ਬਣੇ ਤਾਂ ਮਾਲਕ ਵੀ ਨਹੀਂ ਬਣਦੇ ਕੰਮ ਬੰਦਾ ਕਰਨ ਵਾਲਾ ਹੋਣਾ ਚਾਹੀਦਾ ਕੰਮ ਬਹੁਤ ਆ ਕੰਮ ਬੜੇ ਨੇ ਕਰਨ ਵਾਲਾ ਹੋਣਾ ਚਾਹੀਦਾ ਬੰਦੇ ਦੀ ਰੂਹ ਹੋਣੀ ਚਾਹੀਦੀ ਵੀ ਮੈਂ ਕੰਮ ਕਰਨਾ ਕਿਤੇ ਚਲਜੋ ਬੋਏ ਦੇਸ਼ ਵਿਦੇਸ਼ ਦੇ ਵਿੱਚ ਕਿਤੇ ਚਲਜੋ ਕੰਮ ਕਰਨ ਵਾਲਾ ਹੋਣਾ ਚਾਹੀਦਾ ਪਰ ਅਸੀਂ ਪਤੱਖੀ ਸੋਚਦੇ ਆ ਪੇ ਅੱਜ ਦੁਕਾਨ ਕੀਤੀ ਆ ਅੱਜ ਹੀ ਬੱਲੇ ਬੱਲੇ ਹੋ ਜੇ 11500 ਲੈ ਕੇ ਨਿਕਲੀਏ ਇਦਾਂ ਨਹੀਂ ਹੋਣਾ ਜਿਹਨੇ ਕੰਮ ਕਰਨਾ ਉਹਨੇ 200 ਰੁਪਏ ਚ ਵੀ ਕਰਨਾ ਜਿਹਨੇ ਨਹੀਂ ਕਰਨਾ ਉਹਨੇ 1000 ਚ ਵੀ ਨਹੀਂ ਕਰਨਾ ਉਹਨੇ 2000 ਚ ਵੀ ਦਿਹਾੜੀ ਨਹੀਂ ਲਾਣੀ ਜਿਹਨੇ ਨਹੀਂ ਕਰਨਾ بڑے ਬੰਦੇ ਆਪ ਦਾ ਕੰਮ ਵੀ ਸੀ ਮੇਰਾ ਅਸੀਂ ਵੀ ਕੰਮ ਕਰਦੇ ਰਹੇ ਆ ਲੋਕਾਂ ਨਾਲ ਕਰਦੇ ਵੀ ਆ ਜਿਹੜੇ ਕਰਦੇ ਰਹਿੰਦੇ ਨੇ ਵੀ ਤਨਖਾਹ ਇੰਨੀ ਹੋਵੇ ਫੇਰ ਅਸੀਂ ਕੰਮ ਕਰਾਂਗੇ ਤਨਖਾਹ ਇੰਨੀ ਹੋਵੇ ਫੇਰ ਅਸੀਂ ਨੀਤ ਨਾਲ ਕੰਮ ਕਰਾਂਗੇ ਉਹ ਕਦੇ ਨਹੀਂ ਕਰਦੇ ਉਹ ਬੰਦੇ ਕੰਮ ਹੀ ਨਹੀਂ ਕਰਦੇ ਜੇ ਕੋਈ ਭਰਾ ਮੇਰਾ ਵੀਡੀਓ ਇਦਾਂ ਦੀ ਵੇਖ ਰਿਹਾ ਨਾ ਜਿਹੜਾ ਬੰਦਾ ਹਰ ਵਕਤ ਦਿਹਾੜੀ ਦਿਹਾੜੀ ਜ਼ਿਆਦਾ ਹੋਣੀ ਚਾਹੀਦੀ ਦਿਹਾੜੀ ਜ਼ਿਆਦਾ ਹੋਣੀ ਚਾਹੀਦੀ ਆ ਤਨਖਾਹ ਜ਼ਿਆਦਾ ਹੋਣੀ ਚਾਹੀਦੀ ਆ ਅਸੀਂ ਤਾਂ ਫੇਰ ਕੰਮ ਕਰਾਂਗੇ ਉਹਨਾਂ ਨੇ ਕੰਮ ਨਹੀਂ ਕਰਨਾ ਜਿਹੜਾ ਬੰਦਾ ਤੁਹਾਨੂੰ ਤਨਖਾਹ ਨੂੰ ਨਹੀਂ ਕਹਿ ਰਿਹਾ ਕੋਈ ਦਿਹਾੜੀ ਵਧਾਉਣ ਨੂੰ ਨਹੀਂ ਕਹਿ ਰਿਹਾ ਉਹਦੀ ਦਿਹਾੜੀ ਵਧਾਓ ਉਹ ਕਰੂਗਾ ਕੰਮ ਉਹ ਪੱਕਾ ਕਰੂਗਾ ਕੰਮ ਉਸ ਬੰਦੇ ਦੀ ਹੈਲਪ ਜ਼ਰੂਰ ਕਰਿਆ ਕਰੋ ਵੀ ਇਹਨੂੰ ਯਾਰ 10 ਰੁਪਏ ਨਾ ਜ਼ਿਆਦਾ ਦੇਈਏ ਯਾਰ ਇਹ ਬੰਦਾ ਕਹਿੰਦੇ ਨਹੀਂ ਅਸੀਂ ਪਤਾ ਕੀ ਕਰਦੇ ਆ ਅਸੀਂ ਉਹਦੀ ਤਨਖਾਹ ਵਧਾਣੇ ਆ ਜਿਹੜਾ ਸਾਨੂੰ ਚਤੋਂ ਪਿਆਰ ਇੱਕੋ ਹੀ ਗੱਲ ਕਹਿੰਦਾ ਰਹਿੰਦਾ ਤਨਖਾਹ ਥੋੜੀ ਆ ਮੇਰੀ ਤਨਖਾਹ ਥੋੜੀ ਆ ਮੇਰੀ ਦਿਹਾੜੀ ਥੋੜੀ ਆ ਉਹ ਕੰਮ ਨਹੀਂ ਕਰਦੇ ਇਹ ਬੰਦੇ ਉਹ ਉਹਨਾਂ ਨੂੰ ਤਨਖਾਹ ਵਧਾ ਦਿਓ ਤਨਖਾਹ ਵਧਾ ਦਿਓ ਤਨਖਾਹ ਵਧਾ ਦਿਓ ਮੇਰਾ ਆਪਣਾ ਕੰਮ ਹੁੰਦਾ ਸੀ ਮੇਰੇ ਨਾਲ ਮੁੰਡੇ ਆਉਂਦੇ ਹੁੰਦੇ ਸੀ ਨਾ ਬਾਜੀ ਤਨਖਾਹ ਥੋੜੀ ਆ ਬਾਜੀ ਤਨਖਾਹ ਥੋੜੀ ਆ ਐਦਾਂ ਦੇ ਬੰਦੇ ਵੀ ਮੇਰੇ ਨਾਲ ਰਹੇ ਆ ਕਿ ਜਿੰਨੇ ਉਹਨਾਂ ਨੂੰ ਦੇ ਦੋ ਉਨੇ ਉਹਨਾਂ ਨੇ ਉਹ ਖੁਸ਼ ਆ ਜੇ ਉਹਨਾਂ ਨੂੰ ਕੋਈ ਤਨਖਾਹ ਥੋੜੀ ਤਾਂ ਨਹੀਂ ਪੈਸੇ ਘਟਦੇ ਨਹੀਂ ਲੱਗਦੇ ਨਹੀਂ ਭਾਈ ਕਹਿੰਦੇ ਤਾਂ ਠੀਕ ਆ ਜੈ ਜੈ ਇੰਨੇ ਕੀ ਚਲਦੇ ਆ ਜਿਹੋ ਜੇ ਕੰਮ ਕਰਦੇ ਆ ਅਸੀਂ ਇੰਨੇ ਕੀ ਬਣਦੇ ਸਾਡੇ ਉਹਨਾਂ ਨੇ ਕੰਮ ਕਰਨਾ ਹੁੰਦਾ ਉਹਨਾਂ ਬੰਦਿਆਂ ਨੇ ਕੰਮ ਕਰਨਾ ਹੁੰਦਾ ਤੇ ਜਿਹਨੇ ਨਹੀਂ ਕਰਨਾ ਨਾ ਉਹਨੇ ਨਹੀਂ ਕਰਨਾ ਤੁਸੀਂ ਜੋ ਮਰਜ਼ੀ ਕਰ ਲੋ ਤੁਸੀਂ ਆਪਦਾ ਸਿਰ ਰੱਖ ਦਿਓ ਉਹਦੇ ਸਿਰ ਵੱਢ ਗਏ ਉਹਦੇ ਪੈਰਾਂ ਦੇ ਵਿੱਚ ਉਹਨੇ ਨਹੀਂ ਕਰਨਾ ਅੱਜ ਮੈਂ ਤੁਹਾਨੂੰ ਇੱਕ ਵੀਡੀਓ ਵਿਖਾਉਣਾ ਇਹ ਦੋਨੋਂ ਵੀਡੀਓ ਵੇਖੋ ਦੋਨੇ ਚੀਜ਼ਾਂ ਦਾ ਵੇਖਣ ਵਾਲੀਆਂ ਆ ਗੌਰ ਕਰਨ ਵਾਲੀਆਂ ਆ ਬਾਕੀ ਮੈਂ ਕੁਝ ਨਹੀਂ ਕਹਿਣਾ ਹੁਣ ਹੁਣ ਤੁਸੀਂ ਦੱਸਣਾ ਆ ਕਿ ਸਹੀ ਕੀ ਆ ਤੇ ਗਲਤ ਕੀ ਆ ਆ ਜੋ ਮਿਲਿਆ ਸੀ ਬੇਰਜਗਾਰੇ ਜੀ ਫੈਕਟਰੀਆਂ ਦਾ ਬਾਦੂ ਨੇ ਪਰ ਇੱਥੇ ਹੀ ਇਹ ਪ੍ਰਵਾਸੀ ਬਦੂ ਦੂਰ ਨੇ ਬਈ ਇਹ ਨੇ ਸਾਰੀ ਪੰਜਾਬੀ ਮਜ਼ਦੂਰ ਦੀ ਕੋਈ ਕੁਛ ਨਹੀਂ ਗਈ ਕੋਈ ਪੁੱਛ ਨਹੀਂ ਪੰਜਾਬੀ ਮਜ਼ਦੂਰ ਦੀ ਜੀ ਸਰ ਅੱਛਾ ਰੇਸ ਅੱਡੀ ਲਿਆਂਦੀ ਹਾਂ ਠੀਕ ਹੈ ਜੀ ਤੁਸੀਂ ਉਹ ਵੀਡੀਓ ਦੇਖੀ ਮੁੰਡੇ ਦੀ ਉਹ ਕਹਿੰਦਾ ਕੰਮ ਹੀ ਹੈ ਨਹੀਂ ਪ੍ਰਵਾਸੀ ਕਹਿੰਦਾ ਪ੍ਰਵਾਸੀ ਹੈ ਨਾ ਇੱਥੇ ਜਿਹੜੇ ਪ੍ਰਵਾਸੀਏ ਪ੍ਰਵਾਸੀਆਂ ਨੂੰ ਕੰਮ ਮਿਲ ਜਿੰਦਾ ਸਾਨੂੰ ਤਾਂ ਮਿਲਦਾ ਨਹੀਂ ਪੁੱਛ ਹੀ ਨਹੀਂ ਇਹ ਕੋਣੋ ਬੋਲਦਾ ਕਿਹੜੇ ਸਟਾਈਲ ਨਾਲ ਪਤਾ ਨਹੀਂ ਕੀ ਖਾਦਾ ਉਹਦਾ ਤੇ ਹੁਣ ਇੱਕ ਆ ਮੁੰਡਾ ਆ ਇਹ ਮੁੰਡੇ ਦੀ ਮਿਹਨਤ ਵੇਖੋ ਤੁਸੀਂ ਜਿਨ੍ਹਾਂ ਨੇ ਕੰਮ ਕਰਨਾ ਹੁੰਦਾ ਸਵੇਰ ਨੂੰ 10 ਵਜੇ ਤੋਂ ਪਹਿਲਾਂ ਸਾਡੇ ਗਿੱਦਣ ਹੀ ਨਿਕਲਦੀ ਅੱਖਾਂ ਦੇ ਵਿੱਚੋਂ ਉੱਠਣਾ ਨੀਗਾ 10 ਵਜੇ ਤੱਕ ਰਾਤ ਨੂੰ 2 ਵਜੇ ਤੱਕ ਫੋਨ ਸਕਰੋਲ ਕਰ ਕਰਕੇ ਵੀਡੀਓ ਵੇਖੀ ਜਾਣੀਆਂ ਸਵੇਰ ਨੂੰ ਖੀ ਉੱਠਣਾ ਜਿਨ੍ਹਾਂ ਨੇ ਕੰਮ ਕਰਨਾ ਹੁੰਦਾ ਨਾ ਉਹ ਆ ਬੰਦੇ ਹੁੰਦੇ ਆ ਮੈਂ ਦਿਖਾਉਣਾ ਤੁਹਾਨੂੰ ਆਓ ਦੇਖ ਕੋ ਮੇਰੀ ਗੱਲ ਦਾ ਗੁੱਸਾ ਨਹੀਂ ਕਰਨਾ ਇਹ ਜਾਇਜ਼ ਗੱਲਾਂ ਆ ਮੈਂ ਬੰਦੇ ਮੁੰਡੇ ਇਦਾਂ ਦੇ ਵੇਖੇ ਹੋਏ ਆ ਕਈ ਬੰਦੇ ਇਦਾਂ ਦੇ ਵੇਖੇ ਆ 500 ਦੀ ਦਿਹਾੜੀ ਲੈਣਗੇ 250 ਦੀ ਸ਼ਰਾਬ ਹੀ ਲੈਂਦੇ ਆ ਹੁਣ ਇਦਾਂ ਦੇ ਬੰਦੇ ਦੀ ਕੌਣ ਹੈਲਪ ਕਰੂਗਾ ਕੌਣ ਮਤ ਕਰੂਗਾ ਹੁਣ ਜਦ ਆ ਮੁੰਡਾ ਆ ਆ ਮੁੰਡੇ ਤਾਂ ਇਹਦੀਆਂ ਗੱਲਾਂ ਸੁਣੇ ਮੁੰਡੇ ਦੀਆਂ ਮਨ ਕਰਦਾ ਵੀ ਯਾਰ ਇਦਾਂ ਦੇ ਬੰਦੇ ਦੀ ਮਦਦ ਕਰੀਏ ਹੁਣ ਪਹਿਲਾਂ ਤੁਸੀਂ ਵੀਡੀਓ ਵੇਖਿਓ ਪਤਾ ਨੇ ਕੀ ਮਾਲ ਛਕਿਆ ਉਹਨੇ ਕਿਦਾਂ ਬੋਲਦਾ ਉਹ ਤੇ ਜਿਹਨੇ ਕਰਨਾ ਹੀ ਨਹੀਂ ਜਿਹਨੇ ਕਰਨਾ ਹੀ ਨਹੀਂ ਜ਼ਰੂਰੀ ਸੜ ਫੈਕਟਰੀਆਂ ਜੀ ਮਰਨਾ ਜਾ ਕੇ ਹੋਰ بڑے ਕੰਮ ਬੜੇ ਕੰਮ ਨਹੀਂ ਕਰਨਾ ਕਰਨਾ ਨਹੀਂ ਅਸੀਂ ਰੌਲਾ ਇਹ ਆਜੋ ਅੱਗੇ ਮੈਨੂੰ ਗਾਲਾਂ ਕੱਢਣਾ ਕਹਿੰਦੀਆਂ ਤੇਰੇ ਕੀ ਕੰਮ ਐ ਇਹ ਢੋਲੀ ਅੱਛਾ ਵੀ ਤੂੰ ਕਿਉਂ ਢੋਲੀ ਆ ਵੀ ਤੇਰੇ ਕੋਲ ਇਹ ਤਾਂ ਜ਼ਮੀਨ ਵੀ ਨਹੀਂ ਹਾਂ ਤੇ ਮੈਂ ਉਹ ਬੰਦਿਆਂ ਨੂੰ ਕਹਦਾ ਕਿ ਇਹ ਰੇਸ਼ ਛਿੜਦਾ ਹੀ ਹਾਂ ਮਹਾਬੀ ਬਾਈ ਇੱਕ ਸਾਲ ਦਾ ਸਰਪੇ ਕਰਾਉਣੀ ਪਊ ਹਾਂ ਵੀ ਮੈਂ ਠੇਕੇ ਦੇ ਕੰਮ ਕਰਿਆ ਕਰੂੰ ਠੇਕੇ ਦੇ ਹਾਂ ਫਿਰ ਲੱਗ ਗਿਆ ਬਾਈ ਠੇਕੇ ਦੇ ਕੰਮ ਕਰਨ ਹਾਂ ਬਾਈ ਜੀ ਗੱਲ ਹੈ ਇਸ ਤਰ੍ਹਾਂ ਵੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦੇ ਹੋ ਇੱਕ ਮੋਟੀਵੇਟ ਵੀਡੀਓ ਆ ਹੋ ਸਕਦਾ ਕਿਸੇ ਇਹੋ ਜਿਹੇ ਬੰਦੇ ਕੋਲ ਚੱਲ ਜਵੇ ਜਿਹੜਾ ਕਹਿੰਦਾ ਤਨਖਾਹ ਵਧੇ ਦਿਹਾੜੀ ਵਧੇ ਉਹ ਭਰਾਵੋ ਜਿਹੜੇ ਦਿਹਾੜੀ ਵਧਾਉਣ ਦੇ ਚੱਕਰ ਚ ਹਨ ਉਹਨਾਂ ਨੇ ਕਰਨਾ ਨਹੀਂ ਕੁਝ ਵੀ ਨਹੀਂ ਕਰਨਾ ਨਰੇਗਾ ਦਾ ਬੜਾ ਰੌਲਾ ਪਿਆ ਆ ਨਰੇਗਾ ਦਾ ਕਰਦੇ ਕੀ ਉੱਥੇ ਜਾ ਕੇ ਕੱਖ ਵੀ ਨਹੀਂ ਕਰਦੇਗੇ ਕੱਕ ਨਹੀਂ ਕਰਦੇਗੇ ਉਹ ਸਾਡੇ ਦਾ ਭਾਈ ਰਾਜਸਥਾਨ ਚ ਉਹ ਐ ਕਰਕੇ ਟੱਕ ਜਾ ਦੇ ਦਿੰਦੇ ਆ ਇੱਕ ਉਹ ਕੱਢ ਲੈਂਦਾ ਬੀਬੀਆਂ ਤੇ ਕੁਝ ਭਰਾ ਇਦਾਂ ਦੁੰਨੀਆਂ ਕੱਢੀ ਜਾਂਦੇ ਆ ਬੈਠੇ ਉਹ ਚਾ ਦੋ ਕੋਥੇ ਬੈਠੇ ਆ ਦੋ ਕੋ ਉਧਰ ਬੈਠੇ ਆ ਬਸ ਤੇੜੀ ਲਾ ਕੇ ਆ ਜਾਂਦੇ ਆ ਜਿੱਦਣੇ ਸਰਕਾਰ ਨੂੰ ਪਤਾ ਲੱਗ ਗਿਆ ਨਾ ਵੀ ਇਹ ਲੱਛਣ ਕਰਦੇ ਆ ਇਹ ਬੰਦ ਹੋ ਜਾਣਾ ਇਸ ਕਰਕੇ ਕੰਮ ਮੇਰੀ ਸਿੱਧੀ ਗੱਲ ਹੈ ਕੰਮ ਕਰਨਾ ਰੂਹ ਨਾ ਕਰੋ ਅਗਲੇ ਦਾ ਕੰਮ ਹਰਾਮਜਾਦਗੀ ਨਹੀਂ ਹੋਣੀ ਚਾਹੀਦੀ ਕੰਮ ਦੇ ਵਿੱਚ ਕਿਉਂਕਿ ਫਿਰ ਅਸੀਂ ਬੋਲਣ ਜੋਗੇ ਵੀ ਮੇਰੇ ਚ ਕਮੀ ਦੱਸ ਬਾਈ ਕਿੱਥੇ ਆ ਲੋਕ ਐਡੇ ਉੱਲੂ ਨਹੀਂਗੇ ਵੀ ਅਸੀਂ ਕਿਸੇ ਨੂੰ ਉੱਲੂ ਬਣਾ ਦੇਾਂਗੇ ਕੰਮ ਵੀ ਨਹੀਂ ਕਰਨਾ ਜਿੱਦਾਂ ਮੈਂ ਇੱਕ ਬੰਦਾ ਰੱਖ ਲਿਆ ਗੱਡੀ 'ਚ ਜਿੱਦਾਂ ਚਾਰ ਏਸੀ ਪਾ ਲੈਣੇ ਉਦੋਂੋਂ ਦਾ ਢਿਹੜ ਦੁਖਣ ਲੱਪੈਣਾ ਤੇ ਜਿੱਦੋਂ ਕੰਮ ਹੈ ਨਹੀਂਗੇ ਉਦੋਂ ਖੁਸ਼ ਐਦਾਂ ਨਹੀਂ ਹੁੰਦੇਗੇ ਕੰਮ ਆਜੋ ਹਾਂ ਜਗਤਾਰ ਇਕੱਲੇ ਨੇ ਬਹੁਤ ਮਿਹਨਤ ਕਰ ਦਿੱਤੀ ਬਾਈ ਤੂੰ ਇਕੱਲੇ ਹੀ ਹੁੰਦਾ ਈ ਉਦੋਂ ਬਾਈ ਹਾਂ ਦੋ ਦੋ ਹਜ਼ਾਰ ਰੁਪਿਆ ਭਾਰਿਆ ਕਰਾਂ ਇੱਕ ਦਿਨ ਦਾ ਡੇਢੀ ਭਾਰਿਆ ਜਾਂਦਾ 60 ਹਜ਼ਾਰ ਮਹੀਨੇ ਦਾ ਯਾਨੀ ਕਿ ਉਹ ਟਾਈਮ ਜਣੀ ਕਿ ਤੇਰੇ ਲਈ ਕਮਾਈ ਬਾਹਰਲੇ ਨੂੰ ਬਦਲਣ ਲੱਗ ਗਈਆਂ ਘਰੇ ਬਹਿ ਕੇ ਕੰਮ ਕਰਨਾ ਠੀਕ ਹੈ ਮੈਂ ਮੋਟਰਸਾਈਕਲ ਲੈਤਾ ਅੱਛਾ ਉਸ ਤੋਂ ਬਾਅਦ ਮੋਟਰਸਾਈਕਲ ਲੈਤਾ ਤੂੰ ਉਸ ਤੋਂ ਬਾਅਦ ਮੋਟਰਸਾਈਕਲ ਇਹਦਾ ਦੋ ਢੋਲੀਆਂ ਕਰਤੀਆਂ ਉਸੇ ਢੋਲੀ ਤੋਂ ਇੱਕ ਤੋਂ ਇੱਕ ਤੋਂ ਦੋ ਢੋਲੀਆਂ ਹੋ ਗਈਆਂ ਹਾਂ ਇੱਕ ਤੋਂ ਨਾਲੇ ਗਰੁੱਪ ਬਣ ਗਿਆ ਹਾਂ ਲੈ ਗਰੁੱਪ ਬਣ ਗਿਆ ਮੈਂ ਵਧੀਆ ਬੰਦੇ ਨਾਲ ਜੁੜ ਕੇ ਅੱਛਾ ਤੇ ਘਰ ਫਿਰ ਉਸ ਤੋਂ ਬਾਅਦ ਪਾਉਣ ਲੱਗੇ ਮੋਟਰਸਾਈਕਲ ਤੋਂ ਬਾਅਦ ਹਾਂ ਬਾਅਦ ਬਾਈ ਕਰ ਕਰ ਕਿੰਨੇ ਕੰਬਰਿਆਂ ਤੇ ਪਾਇਏ ਹੁਣ ਵਿਆਹ ਵੀ ਆ ਜਾਂਦੇ ਸੀ ਬਾਈ ਨਾਨਕ ਸੱਕਾ ਕਿਵੇਂ ਪੰਜ ਪਹਿਣਾ ਸੀ ਗਿਆ ਹਾਂ ਨਾਨਕ ਸੱਕਾ ਆ ਜਾਂਦੀ ਮੈਂ 50 50 7000 ਰੁਪਿਆ ਲਾ ਦਾਈ ਸਾਰਿਆਂ ਦੇ ਦੇ ਲੈ ਕਰ ਭਰੀ ਪ੍ਰਮਾਤਮਾ ਦਾ ਨਾਲੇ ਕਿੰਨੇ ਦਿੱਤਾ ਤਾਂ ਹੀ ਰੱਬ ਕਹਿੰਦੇ ਵੀ ਤੂੰ ਦੁੱਗਣਾ ਦੇਂਦਾ ਕੁੜੀਆਂ ਤੇ ਲੱਗਿਆ ਪਤਾ ਹਨਾ ਹਾਂ ਤੇ ਅੱਛਾ ਜਗਤਾਰ ਬਾਈ ਫੇਰ ਉਦੋਂ ਬਾਅਦ ਘਰ ਕਰਨ ਨਾਲੇ ਨਾਨਕ ਸੱਕਾ ਪਰੀਆਂ ਤੇ ਨਾਲੇ ਫੇਰ ਇਹ ਢੋਲੀ ਤੂੰ ਘਰ ਪਾਇਆ ਹਾਂ ਐਸੀ ਢੋਲੀ ਤੂੰ ਹੀ ਘਰ ਪਾਇਆ ਸਿਆਹਾ ਢੋਲੀ ਢੋਲੀ ਅੱਛਾ ਆ ਢੋਲੀ ਆਪਣੀ ਅੱਜ ਵੀ ਨਵੇਂ ਅਨੁਮਾਤ ਪੋ ਗਿਆ ਮੈਂ ਨਵੀਂ ਢੋਲੀ ਨਹੀਂ ਚਾਹਦਾ ਉਹ ਪਈਆ ਨਵੀਂ ਤੇ ਆਹ ਪ੍ਰਾਣੀ ਢੋਲੀ ਚਾਹਦਾ ਉਹੀ ਦਿਲ ਨੂੰ ਉਹੀ ਚਾਹਦਾ ਦਿਲ ਨੂੰ ਲੱਗੀ ਵੀ ਹੈ ਠੀਕ ਹੈ ਕਿਤੇ ਵੀ ਦਿਹਾੜੀ ਤੋਂ ਇਹਨੇ ਬੈਠਣ ਨਹੀਂ ਦਿੱਤਾ ਮਨ ਨਾਲ ਦਿਹਾੜੀ ਮੈਂ ਪਾਉਣਾ 15 1600 ਰੁਪਏ ਨਿਕਲ ਠੀਕ ਹੈ ਤੇ ਤੁਸੀਂ ਇਹਦੇ ਨਾਲ ਜਦੋਂ ਜੁੜੇ ठेकेदार ਨਾਲ ਹਨਾ ਇਹਨੇ ਕੱਲੇ ਨੇ ਪਹਿਲਾਂ ਤੂੰ ਦੇਖਿਆ ਹੀ ਹੈ ਨਾ ਵੀ ਮਿਹਨਤ ਵਿਚਾਰੇ ਨੇ ਬਹੁਤ ਕੀਤੀ ਹੈ ਨਾ ਤੇ ਤੂੰ ਤੁਸੀਂ ਵੀ ਫਿਰ ਜੇ ਨਾਲ ਹੁਣ ਨਿਕਲੇ ਆ ਤਾਂ ਕੁਛ ਤਾਂ ਇਹਨੂੰ ਦੇਖਿਆ ਹੀ ਹੋਊਗਾ ਨਾ ਵੀ ਜਗਤਾਰ ਬਾਈ ਵੀ ਮਿਹਨਤ ਕਰਦਾ ਵਧੀਆ ਦੋ ਪੈਸੇ ਬੰਦਦੇ ਹੈ ਨਾ ਬੰਦਾ ਸਾਡੇ ਘਰ ਚ ਲਾ ਰਿਹਾ ਠੀਕ ਹੈ ਓਕੇ ਕਿਸੇ ਚੰਗੀ ਗੱਲ ਨਹੀਂ ਕਿ ਬੰਦਾ ਚਲਾਉਣਾ ਹੁੰਦਾ ਹੈ ਨਾ ਹਾਂ ਬਿਲਕੁਲ ਕੋਈ ਗੱਲ ਕੋਈ ਆਪਣੇ ਕੋਲ ਨਾ ਕੋਈ ਸਰਕਾਰੀ ਡਿਊਟੀ ਹੈ ਹਾਂ ਤੇ ਨਾ ਕੋਈ ਆਪਾਂ ਕੰਮ ਤੇ ਲਾ ਰਿਹਾ ਹਾਂ ਕਿਉਂਕਿ ਹਟਾਉਣ ਤੇ ਤਾਂ ਬੰਦੇ ਬਹੁਤ ਹੁੰਦੇ ਬਹੁਤ ਬੰਦਾ ਇੱਕ ਹੀ ਮਿਲਦਾ ਮਿਲਦਾ ਹਾਂ ਤੇ ਇਹ ਬੰਦੇ ਨੇ ਅੱਜ ਸਾਡੇ ਮਤਲਬ ਘਰ ਚ ਲਾ ਰਿਆ ਠੀਕ ਹੈ ਤੇ ਵਧੀਆ ਗੱਲ ਆ ਬਾਬਾ ਇਹਨੂੰ ਚੜ੍ਹਦੀ ਕਲਾ ਚ ਰੱਖੇ ਚਾਰ ਪਿੰਡਾਂ ਦਾ ਪੰਜ ਪਿੰਡਾਂ ਦਾ ਕੰਮ ਆ ਪੈਂਦਾ ਬਾਈ ਆਹ ਟਵਾਲੀ ਹੋ ਗਿਆ ਤੇਰਾ ਪਿੰਡ ਆਲਦਰਾਈਆ ਹੋ ਗਿਆ ਹਨਾ ਫੂਲ ਹੋ ਗਿਆ ਮੋੜ ਆਲੀ ਕੇ ਹੋ ਗਿਆ ਜੈਮਨ ਸਿੰਘ ਵਾਲਾ ਹੋ ਗਿਆ ਓਕੇ ਇਹ ਸਾਰੇ ਪਿੰਡ ਨੇ ਸਾਰੇ ਪਿੰਡ ਆ ਹਾਂ ਚਲੋ ਜਗਤਾਰ ਬਹੁਤ ਵਧੀਆ ਗੱਲ ਆ ਵੀਰੇ ਕਿਵੇਂ ਆਇਤੀ ਇੱਕ ਮੋੜਾਂ ਦੇ ਬੰਦੇ ਨੇ ਮੈਨੂੰ ਬਾਕੀ ਮਿੱਤਰੋ ਇੱਕ ਚੀਜ਼ ਹੋਰ ਵੀ ਦੱਸਾਂ ਕਈ ਗੱਲਾਂ ਭੁੱਲ ਜਾਂਦੇ ਆਪਾਂ ਜਗਤਾਰ ਨੇ ਇਹ ਜਿਆ ਚੀਜ਼ ਦੱਸੇ ਜੀ ਕਹਿੰਦਾ ਬਾਈ ਇਹ ਢੋਲੀ ਤੂੰ ਹੀ ਦੇਖ ਲਾ ਢੋਲੀਆਂ ਬਣਾਈਆਂ ਇਹ ਢੋਲੀ ਤੋਂ ਇੰਨੀ ਸੋਹਣੀ ਆ ਮੁੰਡਿਆਂ ਦੀ ਟੀਮ ਬਣਾਈ ਇਹਨੇ ਚਾਰ ਪੰਜ ਬੰਦਿਆਂ ਦੀ ਆਪਦੀ ਜਿੰਮੇ ਕੰਮ ਦਾ ਲੋਡ ਹੁੰਦਾ ਉਹਨੇ ਬੰਦੇ ਪੱਕੇ ਹੁੰਦੇ ਹੀ ਆ ਤੇ ਉਸ ਤੋਂ ਬਾਅਦ ਇਹ ਢੋਲੀ ਤੇ ਮੋਟਰਸਾਈਕਲ ਲੈ ਤਾ ਜਗਤਾਰ ਹਨਾ ਇਸੇ ਤੋਂ ਹੀ ਘਰ ਪਾਇਆ ਹਨਾ ਇੱਕ ਆਇਤੀ ਬਾਈ ਮੈਨੂੰ ਮਾਲਾ ਵੀ ਕੂਲਰ 14000 ਦਾ ਗਿਫਟ ਕਰਕੇ ਗਿਆ ਮੋੜਾਂ ਦਾ ਬੰਦਾ ਅੱਛਾ 80 90 ਕਿੱਲਾਂ ਦੀ ਖੇਤੀ ਕਰਦਾ ਉਹ ਕਹਿੰਦਾ ਵੀ ਮੇਰਾ ਟਾਈਮ ਤੇ ਕੰਮ ਕਰਦਿਆ ਕਰਵਾ ਕੇ ਹੂੰ ਰੇ ਸਾਰਾ ਕੁਝ ਸੱਸੀ ਕਰਨਾਗਾ ਆਪਦੀ ਜ਼ਿੰਮੇਵਾਰੀ ਤੇ ਸਾਰਾ ਕੁਝ ਠੀਕ ਆ ਆਪਣੇ ਵੀ ਦੇਖ ਲੈ ਕਿ ਦੋਸਤਾਂ ਨੂੰ ਜੀ ਆਵੇ ਜਿੰਮੇਦਾਰੀ ਕਰਕੇ ਜਾਣੇ ਕੰਮ ਇੱਥੋਂ ਕਹਿੰਦੇ ਜਿਹੜਾ ਜਿਹਦੇ ਕੋਲ ਪਹਿਲਾਂ ਕੁਝ ਹੋਵੇ ਨਾ ਤਾਂ ਸਾਹਮਣੇ ਵਾਲਾ ਉਹਨੂੰ ਫੇਰ ਹੀ ਕੁਝ ਦਿੰਦਾ ਕਹਿੰਦੇ ਜਿਹੜਾ ਬੁਖਾਰੀ ਹੁੰਦੇ ਆ ਨਾ ਮੰਗਦੇ ਹੁੰਦੇ ਆ ਉਹਨੇ ਭਾਂਡੇ 'ਚ ਨਾ ਕਹਿੰਦੇ ਉਹ ਪਹਿਲਾਂ ਛਿੱਕੇ ਨਾ ਪੱਲਿਓਂ ਪਾਉਂਦੇ ਆ 5 7 ਸਿੱਤੇ 1 2 3 ਰੁਪਏ ਤਾਂ ਪਾ ਕੇ ਉਹਨੂੰ ਫੇਰ ਖੜਕਾਉਂਦੇ ਆ ਫੇਰ ਲੋਕ ਉਹ ਦੇਖ ਕੇ ਜਦੋਂ ਪੈਸੇ ਖੜਕਦੇ ਆ ਨਾ ਬੰਦਾ ਸੋਚਦਾ ਇਹਨੂੰ ਕਿਸੇ ਨੇ ਦਿੱਤੇ ਆ ਚਲ ਆਪਾਂ ਵੀ ਰੁਪਈਆ ਦੇ ਦਈਏ ਪਹਿਲਾਂ ਕੁਛ ਨਾ ਕੁਛ ਆ ਉਹਦੇ ਭਾਂਡੇ 'ਚ ਪਾਉਣਾ ਪੈਣਾ ਫੇਰ ਕਿਸੇ ਨੇ ਸਾਨੂੰ ਕੁਝ ਦੇਣਾ ਸਾਡੇ ਚ ਕੁਆਲਿਟੀ ਹੋਣੀ ਚਾਹੀਦੀ ਆ ਜੇ ਸਾਡੇ ਚ ਕੁਆਲਿਟੀ ਨਹੀਂਗੀ ਨਾ ਤਾਂ ਕਿਸੇ ਨੇ ਸਾਨੂੰ ਕੱਖ ਵੀ ਨਹੀਂ ਦੇਣਾਗਾ ਮੈਂ ਵੀ ਕਈ ਵਾਰ ਬੋਲਦਾ ਰਹਿੰਦਾ ਗਰੀਬ ਦੀ ਮਦਦ ਕਰਨੀ ਚਾਹੀਦੀ ਪਰ ਐਦਾਂ ਦਾ ਗਰੀਬ ਨਹੀਂ ਹੋਣਾ ਚਾਹੀਦਾ ਵੀ ਜਿਹੜਾ ਕਦੇ ਵੀ ਮੈਂ ਬੈਠਾਂ ਲਿਆਓਈ ਮਦਦ ਕਰੋ ਲਿਆਓ ਲਿਆਓ ਸ਼ਾਮ ਨੂੰ ਕਿਲੋ ਮਟਨ ਚਾਹੀਦਾ ਖਾਣ ਨੂੰ ਮੁਰਗੀ ਮਰਗੀ ਹੋਵੇ ਤੇ ਬੋਤਲ ਵੀ ਚਾਹੀਦੀ ਹੈ ਲਿਆਓ ਐਦਾਂ ਨਹੀਂ ਐਦਾਂ ਕਿਸੇ ਨੇ ਕੱਖ ਨਹੀਂ ਦੇਣਾਗਾ ਪਹਿਲਾਂ ਖੁਦ ਚ ਕੁਆਲਿਟੀ ਹੋਣੀ ਚਾਹੀਦੀ ਆ ਬੱਚੇ ਚ ਦੇਖੋ ਕਿੰਡੀ ਕੁਆਲਿਟੀ ਹੈ ਮੁੰਡੇ ਚ ਆਜੋ ਕੇ ਹਨਾ ਕੋਲੇ ਵੀ ਖੜਨ ਦੀ ਲੋੜ ਨਹੀਂ 14000 ਦਾ ਨਵਾਂ ਕੂਲਰ ਗਿਫਟ ਕਰੀਆ ਹੈ ਦੇਖ ਲਓ ਆਈਆਂ ਬਈ ਦੇਖਣ ਨਾਲ ਤਾਂ ਦੇਖ ਤੂੰ ਕੰਮ ਕਰਦਾ ਜਿੱਤਾਰਾ ਆਪਦਾ ਬਈ ਇਮਾਨਦਾਰੀ ਨਾਲ ਹਨਾ ਕੀਚ ਵੀ ਬਈ ਬਹੁਤ ਕੌਸਾ ਹੈ ਦੇਖ ਲੋਕ ਸਪਰੇਅ ਵਾਲੇ ਉੱਤੇ ਖੜਦੇ ਆ ਛੋਡੀ ਕੱਲੀ ਟੀਮ ਇਹ ਜੀ ਆ ਬੰਦਾ ਤੁਹਾਨੂੰ ਸਪਰੇਅ ਨਾ ਫੜਾ ਆਂਦਾ ਤੇ ਤੁਸੀਂ ਆਏ ਨਹੀਂ ਵੀ ਵੀ ਆਏ ਆ ਜਾਂ ਘੱਟ ਵੱਧ ਹਨਾ ਜੇ ਮੁੱਕਦੀ ਇਹਦਾ ਫੋਨ ਕਰਦੇ ਆ ਵੀ ਭਾਈ ਆਜੋ ਤੇ ਇਹ ਚੀਜ਼ਾਂ ਨਾਲ ਤਾਂ ਤਰੀ ਦੇ ਇਮਾਨਦਾਰੀ ਨਾਲ ਉਹ ਵੀਰ ਨੇ ਤੁਹਾਨੂੰ ਕੂਲਰ ਦਿੱਤਾ ਨਾਲੇ ਆਪ ਨੂੰ ਦੁੱਗਣਾ ਘਰੇ ਵੀ ਹੌਸਲਾ ਮਿਲਦਾ ਵੀ ਜੇ ਸਾਡੇ ਬੰਦੇ ਚੰਗਾ ਕੰਮ ਕਰਦੇ ਆ ਦੇਖੋ ਹਨਾ ਕੰਮ ਤਾਂ ਕਰ ਕੰਮ ਤਾਂ ਬੰਦੇ ਦੇ ਕਹਿੰਦੇ ਨੇ ਕਰਮ ਹਨਾ ਤਾਂ ਜਗਤਾਰ ਬੜੀ ਖੁਸ਼ੀ ਮਿਲੀ ਵੀਰੇ ਐ ਗੱਲਾਂបੱਤਾਂ ਕਰਕੇ ਸਾਨੂੰ ਦੇਖ ਕੇ ਚਾਰਪਰਾ ਹੋਰ ਵੀ ਸੇਧ ਮਿਲਦੀ ਹੈ ਹਨਾ ਕਹਿੰਦੇ ਨੇ ਜਿਹਨੇ ਵੀ ਚੰਗਾ ਕੁਛ ਕਰਨਾ ਜੇ ਬੰਦਾ ਇਹ ਸੋਚੀ ਜਾਂਦਾ ਵੀ ਮੈਂ ਤਾਂ ਗਰੀਬ ਆ ਮੈਥੋਂ ਨਹੀਂ ਕਰ ਪੈਂਦਾ ਹਨਾ ਮੈਂ ਕੀ ਕਰੂੰ ਇਹ ਬੰਦੇ ਨੇ ਇਕੱਲੇ ਨੇ ਮੱਕੀ ਤੋਂ ਲਾ ਕੇ ਸਾਡੇ ਸਾਰੀਆਂ ਖਪਰੀਆਂ ਮਤਲਬ 2 ਸਾਲ ਹੋ ਗਏ ਰਾਈਏ ਮੈਡੀਕਲ ਕਰਕੇ ਇਹਨਾਂ ਨੇ ਜਾਰੀ ਪਾਈ ਸੀ 2-3 ਸਾਲ ਹੋ ਗਏ ਇਹਨਾਂ ਨਹੀਂ ਆਉਣਾ ਬਈ ਸਾਰੀਆਂ ਸਪਰੇਆਂ ਕਦੇ ਬਿਮਾਰੀ ਦੇਣੀ ਕਿਤੇ ਐਂ ਟਾਈਮ ਤੋਂ ਟਾਈਮ ਸਪਰੇ ਕਰੀ ਜਾਣੀ ਤੇ ਦੇਖੋ ਆਪਦੀ ਮਿਹਨਤ ਦਾ ਫਲ ਉਹੀ ਗੱਲ ਜਿਵੇਂ ਜਗਤਾਰਨਾ ਦਾ ਸਾਈ ਭਾਈ ਨੇ ਇਹਨੇ ਕੱਲੇ ਨੇ ਤੂਦੇ ਕੋਲ 100-100 ਢੋਲੀ ਕਰ ਦੇਣੀ ਇਹਨੇ 50-50 60-60 70-70 ਕਿਉਂਕਿ 6 ਕਿੱਲੇ ਆ ਕਰਦਾ 2 ਗਿਰਦੇ ਇਹ ਜਾਲੇ 8 ਕਿੱਲੇ ਤਾਂ ਇਹੀ ਕਰਦਾ ਫਿਰ ਘਰ ਵਾਲਾ ਬਾਣਮ ਹੋ ਜਾਂਦਾ ਮਗਰ 12-13 ਕਿੱਲੇ ਇਹ ਟਾਈਮ ਨਾ ਕੱਢ ਕੇ ਦੁਰ ਜਾਂਦਾ ਜਾਨੀ ਕਿ ਉਹੀ 2200-2300 ਢਾੜੀ ਇਹ ਪਾਉਂਦਾ ਸੀ ਤੇ ਜੇ ਹੁਣ ਇਹ ਕਹਿੰਦਾ ਵੀ ਮੈਂ ਵੀ ਕੌਲੇ ਦੇ ਬੈਠਣਾ ਜੇ ਢਾੜੀ ਮਿਲ ਗਈ ਤਾਂ ਲਾ ਆਉਂਗਾ ਤੇ ਨਹੀਂ ਬ ਉਕੇ ਸਾਨੂੰ ਰੇਵੀ ਸਿੱਟਣਾ ਸਿਖਾਤਾ ਠੀਕ ਆ ਕਿਤੇ ਜ਼ਿੰਦਗੀ ਚ ਢੋਲੀ ਨਹੀਂ ਸੀ ਚੱਕੀ ਠੀਕ ਆ ਇਹ ਬੰਦੇ ਨੇ ਸਾਨੂੰ ਪੂਰਾ ਵਧੀਆ ਕੰਮ ਸਿਖਾਤਾ ਅੱਜ ਅਸੀਂ ਇਹਦੇ ਸਿਰ ਤੇ ਖੜੇ ਆ ਬਈ ਕਿਉਂਕਿ ਕੰਮ ਇਹਦੇ ਕੋਲ ਬਿਚਾਰੇ ਦਾ ਬਹੁਤ ਆ ਤੇ ਇਹ ਬੰਦਾ ਸਾਨੂੰ ਉਹਦੀ ਫੋਨ ਲਾਉਂਦੇ ਬਈ ਕੰਮ ਆ ਗਿਆ ਤੇ ਆਜੋ ਭੱਜ ਗਏ ਕਿਉਂਕਿ ਅੱਜ ਕੱਲ ਕੋਈ ਫੋਨ ਵੀ ਨਹੀਂ ਲਾਉਂਦਾ ਬਈ ਨਹੀਂ ਲਾਉਂਦਾ ਆਪਾਂ ਕੰਮ ਤੇ ਚੱਲੀਏ ਬੰਦਾ ਨਾ ਇਹੋ ਜਿਹਾ ਵੀ ਦੇਖਿਆ ਵੀ ਸਾਨੂੰ ਸੁੱਤੇ ਪਏ ਵੀ ਕੰਮ ਤੇ ਛੱਡ ਕੇ ਤੁਰਦੇ ਨਹੀਂ ਬਈ ਦੇਖ ਲੈ ਵੀ ਆਪਾਂ ਕੀ ਕਰਨਾ ਬਈ ਹੋ ਹੋ ਗਏ ਆਪਾਂ ਆਪਦਾ ਕਰੋ ਹਨਾ ਨਹੀਂ ਨਹੀਂ ਵਧੀਆ ਗੱਲ ਆ ਵੀਰੇ ਥੋੜੀ ਟੀ ਧੰਨਵਾਦ ਤੁਹਾਡਾ ਬਹੁਤ-ਬਹੁਤ ਜੀ ਹਾਂਜੀ ਇਹ ਗੱਲਾਂ ਬਤਾਇਆ ਵੀਡੀਓ ਤੁਸੀਂ ਸ਼ੇਅਰ ਨਹੀਂ ਕਰਨਾ ਮੈਨੂੰ ਪਤਾ ਇਸ ਗੱਲ ਦਾ ਕਿਉਂਕਿ ਇਦਾਂ ਕੁਛ ਨਾ ਗੱਲਾਂ ਹੁੰਦੀਆਂ ਮੈਨੂੰ ਸਿੱਖਣ ਨੂੰ ਮਿਲਿਆ ਇਸ ਮੁੰਡੇ ਤੋਂ ਮੈਨੂੰ ਵੀ ਸਿੱਖਣ ਨੂੰ ਮਿਲੀਆਂ ਚੀਜ਼ਾਂ ਕੋਈ ਜ਼ਰੂਰੀ ਨਹੀਂ ਹੁੰਦਾ ਬੰਦਾ ਉਮਰ ਦਾ ਜ਼ਿਆਦਾ ਆ ਤੇ ਉਹ ਸਿਆਣਾ ਬਹੁਤਾ ਉਮਰ ਮੈਟਰ ਨਹੀਂ ਕਰਦੀਗੀ ਸਿਆਣਫ ਦੇ ਵਿੱਚ ਉਮਰ ਮੈਟਰ ਨਹੀਂ ਕਰਦੀ ਹੁੰਦੀਗੀ ਸਿਆਣਾ ਆ ਉਮਰ ਦਾ ਜ਼ਿਆਦਾ ਆ ਉਹਦੀ ਇੱਜ਼ਤ ਕਰਨੀ ਬਣਦੀ ਆ ਲੇਕਿਨ ਜੇ ਅਸੀਂ ਕਹੀਏ ਨਾ ਵੀ ਉਮਰ ਦਾ ਜ਼ਿਆਦਾ ਤੇ ਸਿਆਣਾ ਨਹੀਂ ਇਹ ਨਹੀਂ ਹੋ ਸਕਦਾਗਾ ਸਿਆਣਾ ਨਿੱਕਾ ਜਿਹਾ 5 ਸਾਲ ਦਾ ਬੱਚਾ ਵੀ ਹੋ ਸਕਦਾ ਆ ਸੋ ਇਦਾਂ ਦੇ ਵੀਡੀਓ ਇਦਾਂ ਦੀਆਂ ਚੀਜ਼ਾਂ ਨੂੰ ਸ਼ੇਅਰ ਕਰਿਆ ਕਰੋ ਜਿਹੜੇ ਬੇਲੜਾ ਲਾ ਕੇ ਜੈਲ ਵਾਲਾ ਨੂੰ ਤੇ ਗਲੀਆਂ ਚ ਤੁਰੇ ਫਿਰਦੇ ਨਾ ਗੇੜੀਆਂ ਮਾਰਦੇ ਉਹਨਾਂ ਨੂੰ ਮਾੜੀ ਮੋਟੀ ਅਕਲ ਆਵੇ ਉਹੀ ਗੱਲ ਉਹ ਜਿਹਦਾ ਇੱਕ ਵੀਰ ਕਹਿੰਦਾ ਸੀ ਕਹਿੰਦਾ ਅਸੀਂ ਗੇੜੀਆਂ ਮਾਰਦੇ ਆ ਕਹਿੰਦਾ ਠੀਕ ਆ ਤੇ ਮਾਂ ਕਹਿੰਦਾ ਉਥੇ ਨਰੇਗਾ ਕਰਨ ਗਈ ਆ ਤੇ ਜਾਂ 2 ਕਿਲੋ 2 ਰੁਪਏ ਕਿਲੋ ਵਾਲੀ ਕਣਕ ਲੈਣ ਗਈ ਉਹ ਆ ਉਹ ਉਥੇ ਲੈਣ ਚ ਲੱਗੀ ਹੋਈ ਆ ਇਹ ਭਾਈ ਕੰਮ ਕਰਨੇ ਪੈਣੇ ਆ ਜੇ ਦੁੱਧ ਪੀਣ ਦਾ ਸ਼ੌਂਕ ਆ ਮੱਝਾਂ ਪਾਲਣੀਆਂ ਪੈਣੀਆਂ ਤਾਂ ਪੱਠੇ ਨਹੀਂ ਵੀ ਮਾਂ ਪਾਵੇ ਲਿਆ ਕੇ ਜਾ ਕੇ ਪੱਠੇ ਲਿਆਇਆ ਕਰੋ ਦੁੱਧ ਪੀਣ ਦਾ ਸ਼ੌਂਕ ਹਤਾ ਫਿਰ ਅਸੀਂ ਕਹਿੰਨੇ ਆ ਸਾਡੀ ਮਾਂ ਨੂੰ ਇਦਾਂ ਕਹਤਾ ਸਾਡੀ ਭੈਣ ਨੂੰ ਇਦਾਂ ਕਹਤਾ ਹਨਾ ਖੁਦ ਕਰਿਆ ਕਰੋ ਖੁਦ ਕਰਨਾ ਪੈ ਮੈਂ ਕਰਦਾ ਰਿਆਂ ਮੈਂ ਕਰਦਾ ਰਿਆਂ ਖੁਦ ਤੇ ਨਹੀਂ ਜਿੱਦਣ ਮੇਰੀ ਹਿੰਮਤ ਨਹੀਂ ਸੀ ਕਰਨ ਦੀ ਮੈਂ ਉਦਣ ਗਾਂ ਮੱਜ ਰੱਖੀ ਸੀ ਗਾਂ ਸੀ ਬੱਕਰੀਆਂ ਲੈ ਲੈ ਸਭ ਮਾਣੂ ਕਿਆ ਵੇਚ ਦੇ ਇਹਨਾਂ ਨੂੰ ਨਹੀਂ ਨਹੀਂ ਕਰਨਾ ਨਹੀਂ ਰੱਖਣੇਗੇ ਇਹਨਾਂ ਦੁੱਧ ਲਿਆਣਾ ਉਹਦੇ ਨਾਲ ਚਾਹ ਬਣਨੀ ਆ ਛੋਕੀ ਨਹੀਂ ਰੱਖਿਆ ਮੜ ਕੇ ਚਾਹਾਂ ਪੀਣ ਦਾ ਦੁੱਧ ਪੀਣ ਦਾ ਜਾਂ ਫਿਰ ਐਵੇਂ ਕਰੋ ਤੇ ਭਾਈ ਜਿਹਦੇ ਫਸਲ ਦੇ ਵਿੱਚ ਅਸੀਂ ਵੜਾਂਗੇ ਅਗਲਾ ਤਕ ਉਹ ਕਹੂਗਾ ਇਸ ਕਰਕੇ ਉਹਦੇ ਬਰਾਬਰ ਹੋਣ ਲਈ ਸਾਨੂੰ ਮਿਹਨਤ ਕਰਨੀ ਪੈਣੀ ਆ ਤੇ ਮਿਹਨਤ ਅਸੀਂ ਕਰਨੀ ਨੇ ਬਾਕੀ ਟੈਨਸ਼ਨ ਨਹੀਂ ਲੈਣੀ ਜਿਉਂਦੇ ਰੋ ਹੱਸਦੇ ਰੋ ਵਸਦੇ ਰੋ ਮੋਜਾ ਮਾਣੋ ਖੁਸ਼ ਰਿਆ ਕਰੋ ਓਕੇ ਬਾਈ ਥੈਂਕ ਯੂ